ਇਸ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਆ ਰਹੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਤੁਹਾਡੇ ਹਲਕੇ 'ਚ ਤੁਹਾਡੇ ਖਿਲਾਫ ਰੈਲੀ ਕਰਨ ਆ ਰਹੇ?
ਕਰਨਾ ਕਰਨ, ਠੀਕ ਹੈ ਨਾ। ਸਾਡੀ ਆਪਣੀ ਪਾਰਟੀ ਦਾ ਪ੍ਰਚਾਰ ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਨੇ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੀ ਆ ਰਹੇ ਨੇ। ਹੁਣ ਸਮਾਂ ਬਦਲ ਗਿਆ, ਹੁਣ ਵੋਟ ਪੈਂਦੀ ਹੈ ਕੰਮ ਦੇ ਨਾਂ ਤੇ, ਉਹ ਲੋਕ ਉਹਦੇ ਨਾਲ ਪਿਆਰ ਕਰਦੇ ਨੇ। ਹੁਣ ਅਸੀਂ ਹਰ ਜਾਤ ਪਾਤ ਧਰਮ ਪੰਥ ਦਾ ਸਤਿਕਾਰ ਕਰਦੇ ਹਾਂ।
ਬਟਾਲਾ ਤੋਂ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਸਟ੍ਰੈਸ ਬਹੁਤ ਆ, ਮਿਹਨਤ ਬੜੀ ਕਰਦੇ ਪਏ ਆ, ਪਰ ਹਰ ਵੇਲੇ ਚਿਹਰੇ ਤੇ ਮੁਸਕਰਾਹਟ ਰੱਖਦੇ ਆ। ਇਹਦਾ ਵੀ ਰਾਜ਼ ਜਾਣਾਂਗੇ ਤੇ ਸਿਆਸੀ ਗੱਲਾਂ ਵੀ ਕਰਾਂਗੇ। ਐਮਐਲਏ ਸਾਹਿਬ, ਪਹਿਲਾਂ ਤੇ ਆਪਣੇ ਚਿਹਰੇ ਦੀ ਮੁਸਕਰਾਹਟ ਤਾਂ ਦੱਸੋ ਵੀ ਰਾਤ ਦੋ ਢਾਈ ਵਜੇ ਸੌਂਦੇ ਹੋ, ਸਵੇਰੇ ਪੰਜ ਸਾਢੇ ਪੰਜ ਉੱਠ ਜਾਂਦੇ ਹੋ, ਪਰ ਫਿਰ ਵੀ ਬਿਨਾਂ ਦਿਮਾਗ ਤੇ ਬੋਝ ਲਏ ਤੁਰੇ ਫਿਰਦੇ ਹੋ।
ਦੇਖੋ ਜੀ, ਆਪਾਂ ਤੇ ਲੋਕਾਂ ਦੇ ਕਚਹਿਰੀ ਦੇ ਵਿੱਚ ਸਾਨੂੰ ਜਦੋਂ ਵੀ ਜੇ ਬਟਾਲੇ ਦੇ ਵਿੱਚ ਟਿਕਟ ਮਿਲੀ ਤੇ ਖਲੋਤੇ ਤੇ ਲੋਕਾਂ ਨੇ ਪਿਆਰ ਦਿੱਤਾ ਤੇ ਉਹਨਾਂ ਲੋਕਾਂ ਦੀ ਲੜਾਈ ਲੜ ਰਹੇ ਹਾਂ।
ਹੂੰ
ਅੱਜ ਵੀ ਬਟਾਲੇ ਦੀ ਨੁਹਾਰ ਬਦਲੀ, ਕੰਮ ਕਰ ਰਹੇ ਹਾਂ। ਹਾਲੇ ਦੋ ਸਾਲ ਦਾ ਵਕਫਾ ਹੋਇਆ, ਤਿੰਨ ਸਾਲ ਰਹਿੰਦੇ ਨੇ, ਜਿਹੜੇ ਮੇਨ ਕਈ ਕੰਮ ਨੇ ਬੜੇ ਹੋਣ ਵਾਲੇ, ਉਹ ਵੀ ਕਰਾਂਗੇ ਸਾਰੇ। ਸੋ ਖੁਸ਼ ਤੇ ਤਾਂ ਰਹੀਦਾ ਜੀ ਕਿਉਂਕਿ ਟੈਨਸ਼ਨ ਕੋਈ ਨਹੀਂ ਆ, ਇਮਾਨਦਾਰੀ ਨਾਲ ਕੰਮ ਕਰੀਦਾ ਵਾ, ਕਰਕੇ ਰਾਤ ਦੀ ਨੀਂਦ ਜਿਹੜੀ ਆ ਵਧੀਆ ਸੋਈਦੀ
ਤੇ ਇਸ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਆ ਰਹੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਤੁਹਾਡੇ ਹਲਕੇ 'ਚ ਤੁਹਾਡੇ ਖਿਲਾਫ ਰੈਲੀ ਕਰਨ ਆ ਰਹੇ?
ਹੈ? ਨਹੀਂ ਜੀ, ਇਹਦੇ ਵਿੱਚ ਕਾਹਦੀ ਪਰੇਸ਼ਾਨੀ ਆ? ਉਹਨਾਂ ਨੇ ਆਪਣੀ ਪਾਰਟੀ ਦਾ ਪ੍ਰਚਾਰ ਕਰਨਾ ਕਰਨ, ਠੀਕ ਹੈ ਨਾ। ਸਾਡੀ ਆਪਣੀ ਪਾਰਟੀ ਦਾ ਪ੍ਰਚਾਰ ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਨੇ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੀ ਆ ਰਹੇ ਨੇ। ਸੋ ਇਹਦੇ ਪ੍ਰਚਾਰ ਆ। ਤੇ ਮੈਂ ਮੈਂ ਇਸ ਗੱਲ ਨੂੰ ਵੈਸੇ ਬੜਾ ਵੀ ਆਪਣੇ ਆਪ 'ਚ ਵੀ ਬੜਾ ਮਹਿਸੂਸ ਕਰ ਰਿਹਾ ਵੀ ਜਦੋਂ ਵੱਡਾ ਚਿਹਰਾ ਕੋਈ ਆਉਂਦਾ, ਇਹਦਾ ਮਤਲਬ ਵੀ ਫਿਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅੱਗੋਂ ਹੁਣ ਤੁਸੀਂ ਸਮਝ ਲਓ ਵੀ ਪਕੜ ਹੈ ਹੀ ਹੈ।
ਤੁਹਾਡਾ ਨਾਮ ਮਤਲਬ ਪ੍ਰਧਾਨ ਮੰਤਰੀ ਦੇ ਡਾਇਰੀ 'ਚ ਆ ਗਿਆ।
ਨਹੀਂ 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 ਨਾ, ਮੈਂ ਇਹ ਨਹੀਂ ਕਹਿੰਦਾ ਡਾਇਰੀ 'ਚ ਆ ਗਿਆ ਜਾਂ ਇਹ ਨਹੀਂ ਹੈ, ਮੈਂ ਮੈਂ ਨਹੀਂ ਕਹਿੰਦਾ, ਪਰ ਮੈਂ ਇਹ ਕਹਿੰਦਾ ਵਾਂ ਵੀ ਵੇਖੋ, ਆਪਾਂ ਮਿਹਨਤ ਕਰਨੀ ਸਾਡਾ ਫਰਜ਼ ਬਣਦਾ।
ਨਾਂ ਤਾਂ ਤੁਹਾਡਾ ਲੈਣਗੇ ਹੀ ਆ ਕੇ।
ਮਿਹਨਤ ਕਰਦਿਆਂ ਕਰਦਿਆਂ ਬੰਦਾ ਜਿਹੜਾ ਮਰਜ਼ੀ ਜਦੋਂ ਮਰਜ਼ੀ ਜਿਹੜਾ ਇਮਾਨਦਾਰੀ ਨਾਲ ਮਿਹਨਤ ਕਰਦਾ, ਉਹ ਨੀਲੀ ਛਤਰੀ ਵਾਲਾ ਉਹਨੂੰ ਬੁਲੰਦੀਆਂ ਤੇ ਪਹੁੰਚਾਉਂਦਾ ਪਹੁੰਚਾਉਂਦਾ।
ਹੂੰ ਜੇ ਓਵਰਆਲ ਸਥਿਤੀ ਤੇ ਦੇਖਿਆ ਜਾਵੇ ਤਾਂ ਇੱਕ ਆਮ ਚਰਚਾ ਵਾ ਕਿ ਤਿੰਨ ਹਲਕਿਆਂ 'ਚ ਨਾ ਤੇ ਕਾਂਗਰਸ, ਨਾ ਅਕਾਲੀ ਦਲ ਤੇ ਨਾ ਹੀ ਆਮ ਆਦਮੀ ਪਾਰਟੀ, ਭਾਜਪਾ ਹੀ ਭਾਜਪਾ, ਭੋਆ, ਪਠਾਨਕੋਟ ਔਰ ਸੁਜਾਨਪੁਰ।
ਕਿੱਥੇ ਜੀ?
ਇਹ 'ਚ ਕਿੰਨੀ ਕੁ ਸੱਚਾਈ ਹੈ?
ਮੈਂ ਕਹਿੰਦਾ ਜਾ ਕੇ ਵੇਖਿਆ ਤੁਸੀਂ ਨਹੀਂ ਗਏ, ਮਾੜਾ ਜਿਹਾ ਗਰਾਊਂਡ ਰਿਪੋਰਟ ਤੇ ਸਰਵੇ ਕਰੋ।
ਹੂੰ
ਦੇਖੋ, ਪਹਿਲਾਂ ਗੱਲਾਂ ਹੁੰਦੀਆਂ ਸੀ ਜਾਤ ਪਾਤ ਧਰਮ ਤੇ ਪੰਥ ਦੇ ਨਾਂ ਤੇ ਵੋਟ ਪੈਂਦੀ ਸੀ, ਕਿਉਂਕਿ ਸਿਆਸਤਦਾਨ ਇਹਨਾਂ ਚੀਜ਼ਾਂ ਨੂੰ ਵਰਤਦੇ ਰਹੇ।
ਹੂੰ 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 ਠੀਕ ਹੈ।
ਹੁਣ ਸਮਾਂ ਬਦਲ ਗਿਆ, ਹੁਣ ਵੋਟ ਪੈਂਦੀ ਹੈ ਕੰਮ ਦੇ ਨਾਂ ਤੇ, ਔਰ ਕੰਮ ਜਿਹੜਾ ਬੰਦਾ ਕਰਦਾ ਨੈਚੁਰਲੀ ਉਹਨੂੰ ਜਿੱਥੇ ਮਰਜ਼ੀ ਹੋਵੇ ਲੋਕ ਉਹਦੇ ਨਾਲ ਪਿਆਰ ਕਰਦੇ ਨੇ।
ਹੂੰ
ਹੁਣ ਅਸੀਂ ਹਰ ਜਾਤ ਪਾਤ ਧਰਮ ਪੰਥ ਦਾ ਸਤਿਕਾਰ ਕਰਦੇ ਹਾਂ। ਹੁਣ ਬੀਜੇਪੀ ਦਾ ਇੱਕ ਜਿਹੜਾ ਮੇਨ ਉਹਨਾਂ ਦਾ ਇੱਕ ਵੀ ਨਾਰਾ ਚੱਲਦਾ, ਹਮ ਰਾਮ ਕੋ ਲੈ ਕਰ ਆਏ ਥੇ। ਮੈਂ ਕਹਿਣਾ ਚਾਹੁੰਦਾ ਜਿਹੜੇ ਵਰਕਰ ਨੇ, ਮੈਂ ਕਹਿਣਾ ਚਾਹੁੰਦਾ ਭਰਾਓ, ਹਮ ਨਹੀਂ ਲੈ ਕਰ ਆਏ ਥੇ, ਰਾਮ ਹਮਕੋ ਲੈ ਕਰ ਆਏ ਥੇ।
ਹੂੰ
ਠੀਕ ਹੈ ਨਾ? ਆਪਾਂ ਤੇ ਉਹਨਾਂ ਮਾਰਗ ਦਿਸ਼ਾ ਤੇ ਚੱਲ ਰਹੇ ਹਾਂ, ਉਹਨਾਂ ਦੇ ਪਰਮਾਤਮਾ ਪ੍ਰਭੂ ਇਹਨਾਂ ਦੇ ਨਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੇ ਹਾਂ। ਪਰ ਇੱਕ ਧਰਮ ਦੀ ਸਿਆਸਤ, ਕੰਮ ਦੀ ਸਿਆਸਤ, ਜਿਹੜੀ ਕੰਮ ਦੀ ਸਿਆਸਤ ਹੈ ਉਹਨੂੰ ਅਸੀਂ ਤਰਜੀਹ ਦੇਵਾਂਗੇ। ਤੇ ਆਪ ਦੋ ਮਿੰਟ, ਇੱਕ ਮਿੰਟ, ਮੇਰੀ ਮੇਰੀ
ਧਰਮ ਦੀ ਸਿਆਸਤ ਦੀ ਗੱਲ ਹੀ ਮੈਨੂੰ ਚੇਤਾ ਆ ਗਈ, ਤੁਹਾਡੇ ਜਿਨ੍ਹਾਂ ਨੂੰ ਤੁਸੀਂ ਅਠਾਈ ਹਜ਼ਾਰ ਚਾਰ ਸੌ ਤੇ ਨਿਬੇੜਿਆ ਸੀ ਅਸ਼ਵਨੀ ਸ਼ੇਖੜੀ ਨਹੀਂ, ਅੱਜ ਕੱਲ ਸਨਾਤਨ ਧਰਮ ਦਾ ਬੜਾ ਪ੍ਰਚਾਰ ਕਰਦੇ ਪਏ। ਮੈਂ ਇਹ ਗੱਲ ਉਹਨਾਂ ਨੂੰ ਕਹੀ ਸੀ ਕਿ ਬੀਜੇਪੀ ਧਰਮ ਦੀ ਰਾਜਨੀਤੀ ਕਰਦੀ ਹੈ।
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਜਿਹੜਾ ਬੰਦਾ, ਮੈਂ ਕਹਿੰਦਾ ਵੀ ਜਿਹੜਾ ਕੰਮ ਕਰੇ, ਦੇਖੋ ਹੁਣ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਠੀਕ ਹੈ, ਬਟ ਜਿਹੜੀ ਧਰਮ ਦੀ ਰਾਜਨੀਤੀ ਹੈ ਉਹ ਕਿਤੇ ਨਾ ਕਿਤੇ ਉਹ ਸਮਝ ਲਓ ਵੀ ਉਹ ਬੰਦੇ ਤੁਹਾਡੇ ਕੋਲ ਵੋਟ ਲੈ ਸਕਦੇ ਨੇ ਪਰ ਕੰਮ ਨਹੀਂ ਕਰ ਸਕਦੇ।
ਹਾਂ।
ਅਸਲ 'ਚ ਰਾਜਨੀਤੀ ਕੰਮ ਦੀ ਹੋਣੀ ਚਾਹੀਦੀ ਹੈ ਜੀ। ਜਿਹੜਾ ਬੰਦਾ ਕੰਮ ਕਰੇ ਉਹਦੀ ਨੈਚੁਰਲੀ ਲੋਕ ਉਹਦੀ ਗਵਾਹੀ ਭਰਦੇ ਨੇ। ਔਰ ਹਰ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਹਰ ਜਾਤ ਪਾਤ ਦਾ ਸਤਿਕਾਰ ਕਰਨਾ ਚਾਹੀਦਾ, ਪਰ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਹੰਸਰਾਜ ਹੰਸ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਨੇ, ਦਿੱਲੀ ਤੋਂ ਮੈਂਬਰ ਆਫ ਪਾਰਲੀਮੈਂਟ ਨੇ। ਇੱਕ ਵੀਡੀਓ ਵਾਇਰਲ ਹੁੰਦੀ ਸਟੇਜ ਤੋਂ, ਕਹਿੰਦੇ ਨੇ ਕਿ ਜਿਹੜੇ ਕਿਸਾਨ ਵਿਰੋਧ ਕਰਦੇ ਉਹਨਾਂ ਦਾ ਨਾਂ ਨੰਬਰ ਨੋਟ ਕਰ ਲਓ, ਚਾਰ ਤਰੀਕ ਤੋਂ ਬਾਅਦ ਕਹਿੰਦੇ ਜੁੱਤੀ ਪਰੇਡ ਕਰਾਂਗੇ।
ਹੰਸਰਾਜ ਹੰਸ ਜੀ, ਮੈਂ ਦੇਖੋ ਜੀ ਇਹਨਾਂ ਦੇ ਬੋਲਾਂ ਦੇ ਵਿੱਚੋਂ ਮੈਂ ਤੇ ਗੀਤ ਹੀ ਸੁਣੇ ਆ, ਪਰ ਐਸੇ ਮਸ਼ਹੂਰ ਕਲਾਕਾਰਾਂ ਨੂੰ ਮੇਰੀ ਇੱਕ ਸੇਧ ਹੈ, ਕਿਉਂਕਿ ਮੈਂ ਆਪ ਬੜੇ ਗੀਤ ਸੁਣਦਾ ਇਹਨਾਂ ਦੇ, ਪਰ ਇਹਨਾਂ ਨੂੰ ਐਡੇ ਸੁਲਝੇ ਹੋਏ ਲੋਕਾਂ ਨੂੰ ਸਿਆਸਤ ਦੇ ਵਿੱਚ, ਜਿਨ੍ਹਾਂ ਦਾ ਐਡਾ ਕੱਦ ਕਾਠ ਨਾਮ ਪਹਿਲਾਂ ਹੀ ਬੜਾ ਬਣਿਆ, ਇਹਨਾਂ ਨੂੰ ਸਿਆਸਤ 'ਚ ਨਹੀਂ ਆਉਣਾ ਚਾਹੀਦਾ।
ਹੂੰ
ਸਿਆਸਤ ਜਿਹੜੀ ਹੈ ਉਹ ਬੜੇ ਹੋਰ ਢੰਗ ਦੀ ਹੁੰਦੀ ਹੈ। ਸੋ ਮੈਂ ਤੇ ਇਹੋ ਸਲਾਹ ਦਊਂਗਾ ਆਪਣਾ ਜਿੱਥੇ ਇਹਨਾਂ ਦਾ ਲੈਵਲ ਪਹੁੰਚਿਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਇਹਨਾਂ ਨੂੰ ਪੈਸੇ ਦੇ ਦੇ ਕੇ ਬੁਲਾਉਂਦੇ ਹੁੰਦੇ ਸੀ, ਪਰ ਸਿਆਸਤ ਦੇ ਆਉਣ ਨਾਲ ਕੱਦ ਉੱਪਰ ਵਜਨ ਦੀ ਵਧਣ ਦੀ ਬਜਾਏ ਘਟਿਆ ਜ਼ਰੂਰ।
ਹਾਂ ਜਦੋਂ ਕਿਸਾਨਾਂ ਨੇ ਇਹ ਵੀਡੀਓ ਦੇਖੀ, ਇਲੈਕਸ਼ਨ ਕਮਿਸ਼ਨ ਨੂੰ ਕੰਪਲੇਨ ਕੀਤੀ, ਔਰ ਉਸ ਤੋਂ ਬਾਅਦ ਹੰਸਰਾਜ ਹੰਸ ਕਹਿੰਦੇ ਵੀ ਮੈਂ ਇਹ ਨਹੀਂ ਸੀ ਕਿਹਾ, ਮੈਂ ਕਿਹਾ ਸੀ ਕਿ ਨਾਂ ਤੇ ਨੰਬਰ ਨੋਟ ਕਰ ਲਓ, ਚਾਰ ਤੋਂ ਬਾਅਦ ਇਹਨਾਂ ਦੇ ਕੰਮ ਕਰਾਉਣੇ ਆ।
ਅੱਛਾ, ਠੀਕ ਹੈ, ਠੀਕ ਹੈ, ਚਲੋ ਜੋ ਉਹਨਾਂ ਦੀ ਸੋਚ ਹੈ ਜੀ, ਉਸ ਹਿਸਾਬ ਨਾਲ ਕੰਮ ਕਰ ਰਹੇ ਆ। ਕੀ ਕਹਿ
ਬੀਤੇ ਦਿਨ ਐਮਐਲਏ ਸਾਹਿਬ ਤੁਹਾਡੇ ਹਲਕੇ ਦੇ ਵਿੱਚ ਸ਼ੁਭਦੀਪ ਸਿੰਘ ਸਿੱਧੂ, ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ, ਚੋਣ ਪ੍ਰਚਾਰ ਕਰਕੇ ਗਏ ਔਰ ਕਹਿ ਕੇ ਗਏ ਨੇ ਕਿ ਤੁਹਾਡੀ ਸਰਕਾਰ ਦੇ ਖਿਲਾਫ ਬੋਲ ਕੇ ਗਏ।
ਦੇਖੋ ਜੀ, ਉਹ ਬੜੇ ਮੈਂ ਕਹਿ ਸਕਦਾ ਇਨੋਸੈਂਟ ਜੀ ਨੇ।
ਹੂੰ
ਹਰ ਇਲੈਕਸ਼ਨ ਦੇ ਵਿੱਚ ਕਾਂਗਰਸ ਉਹਨਾਂ ਨੂੰ, ਉਹਨਾਂ ਨੇ ਇੱਕ ਮੋਹਰਾ ਰੱਖਿਆ ਉਹਨਾਂ ਨੂੰ, ਕਾਂਗਰਸ ਉਹਨਾਂ ਨੂੰ ਵਰਤਦੀ ਹੈ।
ਹੂੰ
ਜੇ ਜਲੰਧਰ ਦੀ ਇਲੈਕਸ਼ਨ ਸੀ, ਉੱਥੇ ਰੋਡ ਸ਼ੋਅ ਕਰਾਇਆ ਉਹਨਾਂ ਤੋਂ। ਜੇ ਆ ਹੁਣ ਇਲੈਕਸ਼ਨ ਆ, ਇੱਥੇ ਬੁਲਾਇਆ ਉਹਨਾਂ ਨੂੰ। ਸੋ ਕਹਿਣ ਦਾ ਭਾਵ ਉਹਨਾਂ ਨੂੰ ਆਪਣੇ ਆਪ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਿੱਥੇ ਉਹਨਾਂ ਨੂੰ ਵਰਤਿਆ ਜਾਂਦਾ।
ਹੂੰ
ਸੋ ਅੱਗੇ ਵੀ ਜਿਹੜਾ ਮੈਂ ਕਹਿ ਸਕਦਾ ਵੀ ਇੰਨਾ ਜਿਹੜਾ ਘਾਟਾ ਪਿਆ ਆ, ਸੋ ਮੈਂ ਤੇ ਸਗੋਂ ਵਧਾਈ ਵੀ ਦਿੱਤੀ ਹੈ, ਚਲੋ ਪਰਮਾਤਮਾ ਨੇ ਫਿਰ ਕਰੇ ਦੀਵਾ ਜਗਾਇਆ ਔਰ ਖੁਸ਼ੀ ਵੀ ਹੈ ਸਾਰਿਆਂ ਨੂੰ। ਪਰ ਮੈਂ ਇੱਕੋ ਗੱਲ ਕਹੂੰਗਾ ਵੀ ਐਸੇ ਲੋਕਾਂ ਨੂੰ ਸਿਆਸਤ ਤੋਂ ਗੁਰੇਜ਼ ਰੱਖਣਾ ਚਾਹੀਦਾ।
ਹੂੰ ਜੇ ਓਵਰਆਲ ਸਥਿਤੀ ਦੀ ਗੱਲ ਕਰੀਏ, ਅਕਾਲੀ ਦਲ, ਭਾਜਪਾ, ਕਾਂਗਰਸ ਔਰ ਆਮ ਆਦਮੀ ਪਾਰਟੀ ਕਿੱਥੇ ਦੇਖਦੇ ਹੋ?
ਮੈਦਾਨ 'ਚ ਹੀ ਨੇ ਜੀ ਸਾਰੇ, ਆਪੋ ਆਪਣਾ ਜ਼ੋਰ ਲਾ ਰਹੇ ਨੇ ਸਾਰੇ।
ਆਮ ਆਦਮੀ ਪਾਰਟੀ ਨੂੰ ਕਿੱਥੇ ਦੇਖਦੇ ਹੋ?
ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ 'ਚ ਵਸੀ ਹੈ ਜੀ।
ਹੂੰ
ਆ ਹੁਣ ਆ ਪਿੰਡਾਂ 'ਚ ਜਾ ਰਹੇ ਆ, ਇਹ ਰਾਤ ਨੂੰ ਬੰਬੀਆਂ ਦਾ ਪਾਣੀ ਲਾਉਣਾ ਹੁੰਦਾ ਸੀ ਇਹਨਾਂ ਨੇ, ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਰੱਖ, ਦਿਨ ਦਿਹਾੜੇ ਪਾਣੀ ਲਾ ਕੇ ਰਾਤ ਨੂੰ ਸੌਂਦੇ ਨੇ।
ਹੂੰ
ਜਿਹੜੇ ਪਿੰਡ 'ਚ ਜਾਂਦੇ ਆ, ਪਚਾਸੀ ਪਰਸੈਂਟ ਤੋਂ ਵੱਧ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ।
ਹੂੰ
ਕਿਉਂ ਨਾ ਲੋਕ ਵੋਟ ਪਾਉਣਗੇ ਸਾਨੂੰ? ਤਾਂ ਕਿ ਅਕਾਲੀ ਦਲ, ਕਾਂਗਰਸ, ਬੀਜੇਪੀ ਵਾਲੇ ਸਾਰੇ ਮਿਲਦੇ ਨੇ, ਕਹਿੰਦੇ ਯਾਰ ਪਰਵਾਹ ਨਾ ਕਰੋ, ਐਰ ਕੀ ਵੋਟਾਂ ਜਿਹੜੀਆਂ ਤੁਹਾਨੂੰ ਪਾਉਣੀਆਂ ਨੇ। ਮੈਂ ਕਿਹਾ ਕਿਉਂ? ਕਹਿੰਦੇ ਕੰਮ ਨੂੰ ਵੋਟਾਂ, ਕਹਿੰਦੇ ਅੱਗੇ ਪਾਈਆਂ ਨਹੀਂ ਸੀ।
ਚਲੋ ਤੁਹਾਡੀ ਮੀਟਿੰਗ ਆ ਗਈ। ਆਖਰੀ ਸਵਾਲ, ਪਹਿਲੀ ਵਾਰੀ ਹੋਇਆ ਕਿ ਜਾਂ ਬਹੁਤ ਸਮੇਂ ਬਾਅਦ ਹੋਇਆ ਕਿ ਦੋ ਮਸ਼ੀਨਾਂ ਲੱਗਣ ਲੱਗੀਆਂ ਨੇ, ਛੱਬੀ ਸਤਾਈ ਉਮੀਦਵਾਰ ਨੇ ਇਸ ਵਾਰ
ਅੱਛਾ, ਦੋ ਮਸ਼ੀਨਾਂ ਲੱਗਣ ਲੱਗੀਆਂ।
ਦੋ ਮਸ਼ੀਨਾਂ।
ਸੋ ਉਮੀਦਵਾਰ ਤੇ ਜਿੰਨੇ ਮਰਜ਼ੀ ਹੋ ਜਾਣ, ਮੈਂ ਇਹੋ ਬੇਨਤੀ ਕਰਦਾ ਵੀ ਤਕੜੇ ਹੋ ਕੇ ਲੋਕਾਂ ਨੇ ਜਿੱਥੇ ਫਤਵਾ ਦੇਣਾ ਉਹ ਫਤਵਾ ਦੇਣਗੇ।
ਧੰਨਵਾਦ। ਇਹ ਸਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ। ਕਹਿੰਦੇ ਨੇ ਕਿ ਹਲਕੇ ਦਾ ਕਾਰਨ ਇਹ ਆ ਕਿ ਲੋਕ ਸਾਥ ਦੇ ਰਹੇ ਨੇ, ਲੋਕਾਂ ਦਾ ਸਾਥ ਮਿਲ ਰਿਹਾ ਹੈ। ਦੂਸਰੇ ਪਾਸੇ ਹੰਸਰਾਜ ਹੰਸ ਉਹਨਾਂ ਨੇ ਜਿਹੜੀ ਕਿਸਾਨਾਂ ਦੇ ਖਿਲਾਫ ਟਿੱਪਣੀ ਕੀਤੀ ਸੀ, ਉੱਤੇ ਵੀ ਰੱਜ ਕੇ ਬੋਲੇ, ਤੇ ਜੋ ਬੀਤੇ ਦਿਨ ਬਾਪੂ ਬਲਕੌਰ ਸਿੰਘ ਹੁਣੀ, ਜਿਹੜੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ, ਪ੍ਰਚਾਰ ਕਰਕੇ ਗਏ ਨੇ ਕਾਂਗਰਸ ਦੇ ਹੱਕ 'ਚ ਤੇ ਆਮ ਆਦਮੀ ਪਾਰਟੀ ਦੇ ਖਿਲਾਫ, ਉਹਦੇ ਬਾਰੇ ਵੀ ਕਿਹਾ ਕਿ ਉਹ ਇੱਕ ਭੋਲੇ ਭਾਲੇ ਲੋਕ ਨੇ, ਉਹਨਾਂ ਨੂੰ ਸਿਆਸਤਦਾਨ ਵਰਤ ਰਹੇ ਨੇ ਔਰ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ ਸਿਆਸਤ ਤੋਂ। ਕੈਮਰਾਮੈਨ ਬੰਟੀ ਦੇ ਨਾਲ Punjab eighteen ਲਈ ਨਿਤਿਨ ਲੂਥਰਾ, ਬਟਾਲਾ।